ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਦਰਾਂ ਜੂਨ ਤੋਂ ਲੈ ਕੇ ਸਤਾਰਾਂ ਜੂਨ ਨੂੰ ਹੋਣ ਵਾਲੀ ਜੀ ਸੈਵਨ ਦੀ ਮੀਟਿੰਗ ਵਿੱਚ ਕੈਨੇਡਾ ਜਾ ਰਹੇ ਹਨ। ਉਸ ਮੀਟਿੰਗ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਵੀ ਸੁਭਾਵਕ ਤੌਰ 'ਤੇ ਹੋਣਗੇ, ਪਰ ਇਸ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਹੀ ਅਮਰੀਕਾ ਦੇ ਜਨਰਲ ਮਾਈਕਲ ਕੁਰੀਲਾ ਨੇ ਇਹ ਗੱਲ ਕਹੀ ਹੈ ਕਿ ਪਾਕਿਸਤਾਨ ਅੱਤਵਾਦ ਨੂੰ ਕਾਬੂ ਕਰਨ ਦੀ ਜੋ ਸਾਡੀ ਵਿਉਂਤਬੰਦੀ ਹੈ, ਉਸ ਦੇ ਵਿੱਚ ਸਾਡਾ ਅਸਾਧਾਰਨ ਸਹਿਯੋਗੀ ਹੈ। ਹੁਣ ਇੱਕ ਪਾਸੇ ਤਾਂ ਹਿੰਦੁਸਤਾਨ ਕਹਿੰਦਾ ਅਸੀਂ ਕਹਿ ਸਾਡੇ ਸਾਡੀ ਸਰਕਾਰ ਇਹ ਇਹ ਕਹਿੰਦੀ ਹੈ ਕਿ ਸਾਰਾ ਕੁਝ ਪਾਕਿਸਤਾਨ ਤੋਂ ਆਤੰਕਵਾਦ ਹੋ ਰਿਹਾ ਹੈ ਅਤੇ ਪਹਿਲਗਾਮ ਦੀ ਜੋ ਦੁਰਘਟਨਾ ਵੀ ਹੋਈ, ਉਸ ਨੂੰ ਸਾਹਮਣੇ ਰੱਖ ਕੇ ਹੀ ਆਪਰੇਸ਼ਨ ਸਿੰਦੂਰ ਕੀਤਾ ਗਿਆ, ਅਤੇ ਅਮਰੀਕਾ ਦਾ ਰਾਸ਼ਟਰਪਤੀ, ਜਿਸ ਨੂੰ ਕਿ ਨਰਿੰਦਰ ਮੋਦੀ ਆਪਣਾ ਗੂੜ੍ਹਾ ਮਿੱਤਰ ਮੰਨਦੇ ਹਨ, ਉਹਨਾਂ ਦੇ ਜਨਰਲ ਦਾ ਇਹ ਬਿਆਨ ਜਿਹੜਾ ਆਉਣਾ ਹੈ, ਇਹ ਦਿਖਾਉਂਦਾ ਹੈ ਕਿ ਕਿਸ ਤਰੀਕੇ ਨਾਲ ਸਾਡੀ ਕੂਟਨੀਤੀ ਅਸਫਲ ਹੋ ਰਹੀ ਹੈ, ਮੋਦੀ ਸਰਕਾਰ ਦੀ ਕੂਟਨੀਤੀ। ਹੁਣੇ ਹੁਣੇ ਇਹਨੇ ਵੱਡੇ ਵੱਡੇ ਡੈਲੀਗੇਸ਼ਨ ਦੂਸਰੇ ਮੁਲਕਾਂ 'ਚ ਭੇਜੇ ਇਸ ਗੱਲ ਦੀ ਸਫਾਈ ਦੇਣ ਲਈ ਕਿ ਕਿ ਜੋ ਪਾਕਿਸਤਾਨ ਵੱਲੋਂ ਫੈਲਾਇਆ ਜਾ ਰਿਹਾ ਆਤੰਕਵਾਦ ਸਾਨੂੰ ਨੁਕਸਾਨ ਕਰ ਰਿਹਾ ਅਤੇ ਦੁਨੀਆ ਨੂੰ ਵੀ, ਪਰ ਉਸ ਤੋਂ ਬਾਅਦ ਵੀ ਅਮਰੀਕਾ ਦੇ ਜਨਰਲ ਦਾ ਇਹ ਬਿਆਨ ਅਤੇ ਉਸ ਤੋਂ ਉੱਤੇ ਇਹਨਾਂ ਦਿਨਾਂ ਵਿੱਚ ਹੀ ਯੂ ਐਨ ਓ ਦੀ ਸੁਰੱਖਿਆ ਕੌਂਸਲ ਦੀ ਜੋ ਆਤੰਕਵਾਦ ਵਿਰੋਧੀ ਸੰਸਥਾ ਹੈ, ਉਸ ਦਾ ਵਾਈਸ ਚੇਅਰਮੈਨ ਪਾਕਿਸਤਾਨ ਨੂੰ ਬਣਾਉਣਾ ਅਤੇ ਉਸ ਨੂੰ ਕਰਜ਼ੇ ਵੀ ਜੋ ਹੈ ਅਰਬਾਂ ਰੁਪਏ ਦੇ ਮਿਲ ਜਾਣੇ, ਇਹ ਸਾਡੇ ਦੇਸ਼ ਦੀ ਕੂਟਨੀਤਿਕ ਅਸਫਲਤਾ ਦੀ ਨਿਸ਼ਾਨੀ ਹੈ। ਸਾਡੀ ਸਰਕਾਰ ਨੂੰ ਸੋਚਣਾ ਪਏਗਾ ਕਿ ਕਿਵੇਂ ਕੂਟਨੀਤੀ ਬਣਾਓ। ਅਮਰੀਕਾ ਨੇ ਚੀਨ ਦੇ ਉੱਪਰ ਟੈਰਿਫ ਲਾਉਣ ਦੀ ਗੱਲ ਕਹੀ, ਚੀਨ ਨੇ ਅੱਖਾਂ ਦਿਖਾਈਆਂ ਅਤੇ ਅਮਰੀਕਾ ਸਿੱਧਾ ਹੋ ਕੇ ਅੱਜ ਚੀਨ ਨਾਲ ਗੱਲਬਾਤ ਕਰਕੇ ਸਾਰੇ ਮਾਮਲੇ ਨੂੰ ਸੁਲਝਾ ਰਿਹਾ, ਪਰ ਸਾਡੀ ਸਰਕਾਰ ਤਾਂ ਬੋਲਦੀ ਨਹੀਂ। ਟਰੰਪ ਨੇ ਤੇ ਸੁਪਰੀਮ ਕੋਰਟ 'ਚ ਐਫੀਡੇਵਿਟ ਵੀ ਦਿੱਤਾ ਕਿ ਮੈਂ ਸਮਝੌਤਾ ਕਰਾਇਆ ਅਤੇ ਮੈਂ ਜੰਗ ਰੁਕਵਾਈ ਹੈ ਵਪਾਰ ਦੀ ਧਮਕੀ ਦੇ ਕੇ, ਲੇਕਿਨ ਸਾਡੇ ਪ੍ਰਧਾਨ ਮੰਤਰੀ ਨੇ ਇਸ ਬਾਰੇ ਕੋਈ ਬਿਆਨ ਨਹੀਂ ਦਿੱਤਾ। ਆਸ ਕਰਦੇ ਹਾਂ ਕਿ ਉਹ ਜੀ ਸੈਵਨ ਦੀ ਮੀਟਿੰਗ ਦੇ ਵਿੱਚ ਸਿੱਧੀ ਸਿੱਧੀ ਗੱਲ ਅਮਰੀਕਾ ਦੇ ਰਾਸ਼ਟਰਪਤੀ ਨਾਲ ਕਰਨਗੇ ਅਤੇ ਸਾਡੇ ਦੇਸ਼ ਦੀ ਜੋ ਡਿੱਗਦੀ ਹੋਈ ਸਾਖ ਹੈ ਇਸ ਸਰਕਾਰ ਦੇ ਅਧੀਨ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਨਗੇ। ਮੈਂ ਡਾਕਟਰ ਅਰੁਣ ਮਿੱਤਰਾ।